ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚੈਨਲ ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ, ਜਿੱਥੇ ਕਿ ਅੱਜ ਪੂਰੇ ਭਾਰਤ ਦੇ ਵਿੱਚ ਹੀ ਪ੍ਰੈਸ ਡੇ ਬੜੀ ਧੂਮਧਾਮ ਦੇ ਨਾਲ ਜਿਹੜਾ ਵੀ ਮਨਾਇਆ ਗਿਆ ਹੈ। ਅੱਜ ਇਸੇ ਤਰ੍ਹਾਂ ਹੀ ਹਲਕਾ ਮਜੀਠਾ ਦੇ ਯੂਨੀਅਨ ਵੱਲੋਂ ਸਾਂਝੀ ਵਾਰਤਾ ਪ੍ਰੈਸ ਕਲੱਬ ਦੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਪ੍ਰੋਗਰਾਮ ਪ੍ਰੈਸ ਡੇ ਜਿਹੜਾ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਪੱਤਰਕਾਰਾਂ ਨੂੰ ਹਲਕਾ ਮਜੀਠੇ ਦੇ ਵਿੱਚ ਆ ਰਹੀਆਂ ਮੁਸ਼ਕਲਾਂ ਬਾਰੇ ਅਤੇ ਧੱਕੇਸ਼ਾਹੀ ਹੋ ਰਹੀ ਆ ਤੇ ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਅਤੇ ਸੀਨੀਅਰ ਪੱਤਰਕਾਰ। ਹਾਂਜੀ ਪ੍ਰਧਾਨ ਜੀ, ਅੱਜ ਮਜੀਠੇ ਹਲਕੇ ਦੇ ਵਿੱਚ ਪ੍ਰੈਸ ਡੇ ਮਨਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ? ਆਪਣਾ ਨਾਮ ਦੱਸ ਕੇ ਤੇ।
ਮੈਂ ਜਗਤਾਰ ਸਿੰਘ ਸੈਮੀ, ਅਜੀਤ ਅਖਬਾਰ ਤੋਂ, ਮਜੀਠੇ ਤੋਂ। ਅੱਜ ਜੋ ਪ੍ਰੈਸ ਡੇ ਮਨਾਇਆ ਗਿਆ ਵਾ, ਇੱਕ ਤੇ ਪ੍ਰੈਸ ਡੇ ਦੀ ਮੈਂ ਸਮੁੱਚੇ ਵਿਸ਼ਵ ਦੇ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਵਧਾਈ ਦਿੰਦਾ ਵਾਂ, ਤੇ ਦੂਜਾ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਪੱਤਰਕਾਰਾਂ ਨੂੰ ਜਿਹੜਾ ਵਾ ਕੋਈ ਪੀਲੀ ਪੱਤਰਕਾਰੀ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਲੋਕਾਂ ਦੀਆਂ ਦੱਬੇ ਕੁਚਲੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਜਾਗਰ ਕਰਨ ਲਈ ਸਾਨੂੰ ਜਿਹੜਾ ਪ੍ਰੈਸ ਨੂੰ ਯੂਜ਼ ਕਰਨਾ ਚਾਹੀਦਾ ਵਾ। ਲਾਸਟ 'ਤੇ ਮੈਂ ਫਿਰ ਇਹੀ ਕਹਾਂਗਾ ਕਿ ਪ੍ਰੈਸ ਡੇ ਦੀ, ਅੱਜ ਦੇ ਪ੍ਰੈਸ ਦਿਵਸ ਦੀ ਸਮੁੱਚੇ ਵਿਸ਼ਵ ਦੇ ਭਾਈਚਾਰੇ ਨੂੰ ਮੁਬਾਰਕਬਾਦ ਹੋਵੇ ਤੇ ਅਸੀਂ ਸਾਰੇ ਜਿਹੜਾ ਇਕਜੁੱਟ ਇਕਜੁੱਟ ਜੁੱਟਤਾ ਦੇ ਨਾਲ ਰਹਿ ਕੇ ਸਮਾਜ, ਚੰਗੇ ਸਮਾਜ ਦੀ ਸਿਰਜਣਾ ਲਈ ਕੰਮ ਕਰੀਏ।
ਹਾਂਜੀ ਵੀਰ ਜੀ, ਅੱਜ ਪ੍ਰੈਸ ਡੇ ਮਨਾਇਆ ਗਿਆ ਤੇ ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮਜੀਠੇ ਹਲਕੇ ਦੇ ਵਿੱਚ ਸਾਡੇ ਪੱਤਰਕਾਰਾਂ ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਕਿ ਇੱਕ ਪ੍ਰੈਸ ਡੇ ਮਨਾਇਆ ਗਿਆ ਹੈ, ਤੇ ਮੈਂ ਸਾਰੇ ਹੀ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੱਤਰਕਾਰਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਔਰ ਜਿੱਦਾਂ ਕਿ ਸੈਮੀ ਸਾਹਿਬ ਨੇ ਪਹਿਲਾਂ ਗੱਲ ਕੀਤੀ ਹੈ, ਮੈਂ ਵੀ ਉਸੇ ਗੱਲ ਦੇ ਨਾਲ ਸਹਿਮਤ ਹਾਂ, ਤੇ ਮੈਂ ਕਹਿੰਦਾ ਕਿ ਹਮੇਸ਼ਾ ਹੀ ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਔਰ ਜਿਹੜੇ ਵੀ ਆਪਾਂ ਪੱਤਰਕਾਰ ਭਾਈਚਾਰੇ ਦੇ ਵਿੱਚ, ਪਰ ਉਹ ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਹੈ। ਹਮੇਸ਼ਾ ਸੱਚ ਸੱਚ ਦਾ ਸਾਥ ਦਿਓ, ਗਰੀਬ ਵਰਗ ਦਾ ਸਾਥ ਦਿਓ। ਬਸ ਇੰਨੀਆਂ ਗੱਲਾਂ ਨਾਲ ਇਜਾਜ਼ਤ ਚਾਹੁੰਦਾ ਹਾਂ। ਸਾਰੇ ਵਾ ਦੇਸ਼ ਵਾਸੀਆਂ ਨੂੰ ਔਰ ਇੰਟਰਨੈਸ਼ਨਲ ਦਿਵਸ ਦੇ ਤੌਰ ਦੇ ਉੱਤੇ ਸਾਰਿਆਂ ਨੂੰ ਹੀ ਮੈਂ ਇੱਕ ਵਾਰੀ ਫਿਰ ਵਧਾਈ ਦਿੰਦਾ ਹਾਂ।